ਹਾਂ ਡੁੱਗੂ, ਕੀ ਕਰਨ ਡਿਆ ਵਾ ਇਹ?
ਮੈਂ ਅੱਜ ਤੁਹਾਨੂੰ ਆਪਣੇ ਹੱਥ ਦੀ ਰੋਟੀ ਖਿਲਾਣੀ।
ਮੇਰੇ? ਅੱਛਾ।
ਹਾਂਜੀ।
ਕਿਉਂ, ਅੱਜ ਕਾਹਤੋਂ?
ਉਦਾਂ ਹੀ।
ਕੀ ਬਣਾ ਕੇ ਖਿਲਾਉਂਗੀ ਮੈਨੂੰ ਡੁੱਗੂ? ਕੀ ਖਿਲਾਉਂਗੀ ਬਣਾ ਕੇ ਮੈਨੂੰ?
ਰੋਟੀ।
ਚੱਲ ਠੀਕ ਹੈ, ਕਿੰਨਾ ਟਾਈਮ ਲੱਗੂਗਾ?
ਸਿਰਫ 5 ਮਿੰਟ।
ਚੱਲ 5 ਮਿੰਟ ਮੈਂ ਵੇਟ ਕਰਦਾ ਵਾਂ। ਹਾਂ ਡੁੱਗੂ, ਹੋ ਗਿਆ ਆਟਾ ਤਿਆਰ?
ਹਾਂਜੀ ਮਾਮਾ, ਆਟਾ ਤੇ ਤਿਆਰ ਹੋ ਗਿਆ।
ਹੋ ਗਿਆ ਆਟਾ। ਲਓ ਵੀ।
ਚਲੋ।
ਡੁੱਗੀ ਨੇ ਆਪਣੇ ਹੱਥਾਂ ਨਾਲ ਆਟਾ ਗੁੰਨਿਆ ਵਾ ਤੇ ਇਹਨੇ ਹੁਣ ਖਿਲਾਉਣੀ ਸਾਨੂੰ ਰੋਟੀ। ਹਾਂ ਫੇਰ ਕਰੀਏ ਤੇ?
ਚਲੋ।
ਚਲੋ ਆ ਜਾਓ। ਹਾਂ ਵੀ ਡੁੱਗੂ, ਤਿਆਰ ਆ ਫੇਰ?
ਹਾਂਜੀ।
ਕਰੀਏ ਸਟਾਰਟ?
ਚਲੋ।
ਚੱਲ ਵੀ ਬਣਾ ਰੋਟੀ ਫੇਰ। ਕਿੰਨੀਆਂ ਰੋਟੀ ਲਾ ਲੂੰਗਾ ਅੱਜ?
ਦੋ।
ਦੋ?
ਹਾਂਜੀ।
ਦੋ ਕਿੱਦਾਂ? ਤੂੰ ਨਹੀਂ ਖਾਣੀ?
ਖਾਣੀ ਆ, ਚਲੋ ਜਿੰਨੀਆਂ ਤੁਸੀਂ ਕਹੋਗੇ।
ਚੱਲ ਠੀਕ ਹੈ, ਚਾਰ ਮੈਂ ਲਈ ਲਾ ਦੇ। ਤੇ ਤੂੰ ਕਿੰਨੀਆਂ ਖਾਣੀਆਂ?
ਮੈਂ ਵੀ ਦੋ।
ਤੂੰ ਦੋ ਖਾਣੀਆਂ? ਤੇ ਮਾਣੇ ਵਾਸਤੇ?
ਮਾਣੇ ਵਾਸਤੇ।
ਮਾਣੇ, ਤੂੰ ਕਿੰਨੀਆਂ ਖਾਣੀਆਂ?
ਮਾਣੇ, ਤੂੰ ਕਿੰਨੀਆਂ ਖਾਣੀਆਂ? ਇੱਕ।
ਇੱਕ ਖਾਣੀ?
ਚਲੋ ਠੀਕ।
ਚੱਲ ਵੀ ਮਾਣੇ ਵਾਸਤੇ ਇੱਕ ਵਾ।
ਠੀਕ।
ਤੇ ਚੱਲ ਵੀ, ਲੈ ਵੀ ਡੁੱਗੂ ਤਿਆਰ ਕਰਨ ਡਿਆ, ਦਿਖਾ ਮਾੜਾ ਜਿਹਾ। ਡੁੱਗੂ ਅੱਜ ਆਪਣੀ ਜ਼ਿੰਦਗੀ ਦੀ ਪਹਿਲੀ ਰੋਟੀ ਬਣਾਉਣ ਲੱਗਾ ਵਾ ਤੇ ਆਪਾਂ ਦੇਖਣੀ ਆ ਕੀ ਕਰਦੀ ਐ। ਡੁੱਗੂ, ਸਹੀ ਬਣਾ ਲੂੰਗਾ?
ਹਾਂਜੀ।
ਪੂਰੀ ਗੋਲ?
ਹਾਂਜੀ।
ਪੱਕੀ ਗੱਲ ਆ?
ਹਾਂਜੀ।
ਇਹ ਨਾ ਹੋਵੇ ਕਿ ਇੱਕ ਟੇਢੀ ਮੇਢੀ ਹੋਵੇ ਤੇ ਕਿੱਧਰ ਨੂੰ ਹੋਵੇ ਤੇ ਉੱਧਰ ਨੂੰ ਹੋਵੇ।
ਨਹੀਂ ਨਹੀਂ, ਗੋਲ ਹੋਊ।
ਪੂਰੀ ਗੋਲ ਹੋਊਗੀ?
ਹਾਂਜੀ।
ਗੈਸ ਚੱਲਣ ਡਿਆ ਵਾ?
ਹਾਂਜੀ, ਆ ਦੇਖੋ।
ਲੈ, ਠੀਕ ਹੈ, ਗੈਸ ਚੱਲਣ ਡਿਆ। ਹਾਂ ਡੁੱਗੂ, ਹੋ ਗਈ ਰੋਟੀ ਗੋਲ ਤਿਆਰ? ਦਿਖਾ ਤਾਂ।
ਹਾਂਜੀ।
ਚੱਲ ਫੇਰ ਕਰ ਸਟਾਰਟ।
ਚਲ।
ਇਹ ਲੈ ਵੀ, ਰੋਟੀ ਪੈ ਗਈ ਆ। ਠੀਕ ਆ, ਗੋਲ ਈ ਆ ਤਾਂ, ਮਾੜਾ ਮੋਟਾ ਫਰਕ ਹੀ ਆ। ਚੱਲ ਵੀ, ਚਲੋ ਹੁਣ ਦੇਖਦੇ ਆਂ ਡੁੱਗੂ ਨੇ ਇਹਦੀ ਕਿਹੋ ਜਿਹੀ ਰੋਟੀ ਆ, ਕੀ ਸਵਾਦ ਇਹਦੇ ਹੱਥਾਂ ਦਾ। ਡੁੱਗੂ, ਜ਼ਿੰਦਗੀ ਦੀ ਪਹਿਲੀ ਰੋਟੀ ਆ ਇਹ?
ਹਾਂਜੀ।
ਠੀਕ ਹੈ। ਲੈ ਵੀ, ਇੱਕ ਸਾਈਡ ਤਾਂ ਰੋਟੀ ਦੀ ਹੋ ਗਈ ਆ। ਡੁੱਗੂ, ਹੈਲਪ ਚਾਹੀਦੀ ਆ?
ਨਹੀਂ।
ਇਹ ਹਾਂ, ਨਹੀਂ, ਠੀਕ ਆ।
ਥੋੜਾ ਜਿਹਾ ਸੇਕਾ ਹੋਰ ਲੱਗਣਾ, ਆਪਣੀ ਰੋਟੀ ਤਿਆਰ ਹੋ ਜਾਣੀ ਆ।
ਠੀਕ ਹੈ। ਤੇ ਸਬਜ਼ੀ ਕੀ ਬਣਾਈ ਆ?
ਸਬਜ਼ੀ,
ਸਬਜ਼ੀ ਕੀ ਬਣਾਈ ਆ?
ਆਲੂ ਮਟਰ।
ਆਲੂ ਮਟਰ ਬਣਾਏ ਆ। ਉਹ ਕਿਹਨੇ ਬਣਾਇਆ? ਉਹ ਮੰਮੀ ਨੇ ਬਣਾਇਆ?
ਹਾਂਜੀ।
ਤੇ ਰੋਟੀ ਹੋ ਗਈ ਤਿਆਰ। ਰੋਟੀ ਤੁਸੀਂ ਦੇਖ ਸਕਦੇ ਆ। ਦਿਖਾ ਡੁੱਗੂ ਮਾੜਾ, ਸਾਈਡ ਕਰ ਇਹਨੂੰ ਫੇਰ ਮਾੜਾ। ਲਓ ਵੀ, ਅੱਜ ਸਾਡੀ ਧੀ ਰਾਣੀ ਨੇ, ਛੋਟੀ ਨੇ ਰੋਟੀ ਆਪਣੀ ਪਹਿਲੀ ਬਣਾਈ ਆ ਤੇ ਇਹਨੂੰ ਲੈ ਵੀ, ਲੈ ਵੀ, ਲੈ ਦਿਖਾ।
ਆ ਦੇਖੋ।
ਛੱਡ, ਛੱਡ ਦੇ।
ਮੇਰੀ ਰੋਟੀ ਤਿਆਰ ਹੋ ਗਈ।
ਲੈ ਵੀ ਡੁੱਗੂ ਨੇ ਪਹਿਲੀ ਰੋਟੀ ਬਣਾਈ ਹੈ ਤੇ ਪਹਿਲੀ ਰੋਟੀ ਪੂਰੀ ਗੋਲ ਵਾ, ਖਾਣ 'ਚ ਵੀ ਸਵਾਦ ਲੱਗਦੀ ਹੈ ਹਨਾ।
ਹੁਣ ਆਪਾਂ ਇੱਥੇ ਘਿਓ ਲਾਵਾਂਗੇ।
ਚੱਲ ਵੀ ਲਾ ਘਿਓ। ਕਿ ਜ਼ਿਆਦਾ ਨਹੀਂ ਲਾਤਾ ਹੈਂ?
ਨਹੀਂ।
ਚੱਲ ਵੀ ਹੁਣ ਉਹ ਸਬਜ਼ੀ ਨਾਲ ਖਾ ਕੇ ਦੇਖੀਏ ਫੇ।
ਹਾਂਜੀ।
ਚੱਲ ਸਬਜ਼ੀ ਪਾਈਏ ਫੇ, ਆ ਜਾ। ਲੈ ਡੁੱਗੂ ਫੇ ਕਰ।
ਆ ਦੇਖੋ ਮਾਮੂ, ਹੁਣ ਆਪਣੀ ਸਬਜ਼ੀ ਪੈ ਗਈ ਪੂਰੀ।
ਠੀਕ ਹੈ।
ਹੁਣ ਆਪਾਂ ਆਪਣੀ ਰੋਟੀ ਰੱਖਾਂਗੇ ਜਿਹੜੀ ਮੈਂ ਬਣਾਈ ਹੈ।
ਚੱਲ ਵੀ।
ਚਲੋ।
ਲੈ ਵੀ।
ਮਾਮੂ, ਤੁਸੀਂ ਟੇਸਟ ਕਰਕੇ ਦੱਸੋ।
ਚੱਲ ਮੈਂ ਹੁਣ ਟੇਸਟ ਕਰਕੇ ਦੱਸਦਾ ਵਾਂ। ਲੈ ਫਿਰ ਫੜ, ਫਿਰ ਕੈਮਰਾ ਫੜ ਜਰਾ।
ਓਕੇ।
ਇੱਥੇ ਕੁ ਰੱਖੀਂ, ਇੱਥੇ ਕੁ ਬਸ ਏਦਾਂ ਟਿਕਾ ਕੇ, ਠੀਕ ਹੈ? ਹਿੱਲਣਾ ਨਹੀਂ ਚਾਹੀਦਾ ਕੈਮਰਾ। ਲੈ ਵੀ। ਵਾਹ ਡੁੱਗੂ, ਇੱਕ ਨੰਬਰ। ਡੁੱਗੂ, ਤੈਨੂੰ ਇਨਾਮ ਦੇਣਾ ਬਣਦਾ ਵਾ, ਜਿੰਨੀ ਤੂੰ ਸਵਾਦ, ਇਸ ਰੋਟੀ ਦਾ ਬਹੁਤ ਸਵਾਦ ਆ, ਕਿਉਂਕਿ ਇਹ ਸਾਡੀ ਨਿੱਕੀ ਜਿਹੀ ਕੁੜੀ ਨੇ ਆਪਣੇ ਹੱਥਾਂ ਨਾਲ, ਆਪਣੇ ਪਿਆਰ ਨਾਲ ਬਣਾਈ ਹੈ। ਤੇ ਤੁਸੀਂ ਸਾਰੇ ਜਣੇ ਇਹਨੂੰ ਪਸੰਦ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਸਾਡੀ ਕੁੜੀ ਨੇ ਬਹੁਤ ਸੋਹਣੀ ਤੇ ਬਹੁਤ ਸਵਾਦ ਰੋਟੀ ਬਣਾਈ ਆ। ਠੀਕ ਹੈ ਡੁੱਗੂ, ਮੇਰਾ ਦਿਲ ਕਰਦਾ ਤੂੰ ਮੈਨੂੰ ਹੋਰ ਲਾਹ ਕੇ ਦੇ। ਲਾ ਦੂੰਗੀ ਹੋਰ?
ਹਾਂਜੀ।
ਕਿੰਨੀਆਂ ਲਾ ਦੂੰਗੀ?
ਜਿੰਨੀਆਂ ਤੁਸੀਂ ਕਹੋ।
ਮਾਨੇ, ਤੂੰ ਖਾਣੀ ਆ? ਕਿੰਨੀਆਂ ਖਾਊਂਗਾ?
ਇੱਕ।
ਇੱਕ ਖਾਣੀ ਆ? ਚਲੋ ਡੁੱਗੂ, thank you ਤੇਰਾ, ਠੀਕ ਆ, ਤੂੰ ਆਪਣੇ ਹੱਥਾਂ ਨਾਲ ਰੋਟੀ ਇੰਨੀ ਸੋਹਣੀ ਬਣਾਈ ਆ ਤੇ ਤੂੰ ਵੀ ਖਾ ਲਈਂ, ਠੀਕ ਆ ਫਿਰ?
Okay, okay.
ਚੱਲ ਠੀਕ ਆ, ਓਕੇ।